ਅੱਜ ਆਪਾਂ ਪਹੁੰਚ ਗਏ ਹਾਂ ਜੀ ਪੰਜਾਬ ਦੇ ਸਭ ਤੋਂ ਉੱਚੇ ਮੰਦਿਰ ਤੇ, ਗਗਨ ਜੀ ਦੇ ਟਿੱਲੇ ਤੇ। ਦਾ ਕਿਰਾਇਆ ਜੀ ਪੰਜਾਹ ਰੁਪਏ ਅਪ ਡਾਊਨ ਦਾ ਦੋਨੇ ਸਾਈਡ ਦਾ, ਤੇ ਤੁਸੀਂ ਇਹਦੇ 'ਚ ਬਹਿ ਕੇ ਉੱਪਰ ਜਾ ਸਕਦੇ ਆ, ਜਿਹਨਾਂ ਤੋਂ ਨਹੀਂ ਆ ਪੌੜੀਆਂ ਚੜ੍ਹ ਜਾ ਸਕਦੀਆਂ। ਤੇ ਉਹ ਸਾਹਮਣੇ ਜੋੜਾ ਘਰ, ਇੱਥੋਂ ਜੋੜੇ ਜਮ੍ਹਾਂ ਕਰਾ ਕੇ ਤੇ ਉਧਰਲੀ ਸਾਈਡ ਦਰਸ਼ਨ ਕਰਨ ਜਾ ਸਕਦੇ ਤੁਸੀਂ। ਅਸੀਂ ਲੇਟ ਹੋ ਗਏ ਵੀ ਮੇਲਾ ਲੰਘ ਗਿਆ, ਕਿਉਂਕਿ ਅੱਜ ਸਾਉਣ ਮਹੀਨੇ ਦਾ ਆਖਰੀ ਦਿਨ ਆ ਤੇ ਅਸੀਂ ਐਂਡਲੇ ਦਿਨ ਆਏ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਜੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਆਪਣੇ ਨਵੇਂ ਵਲੌਗ 'ਚ। ਆਪਣਾ ਅੱਜ ਦਾ ਵਲੌਗ ਹੈ ਜੀ ਮਹਾਦੇਵ ਜੀ ਦਾ, ਕਿਉਂਕਿ ਆਪਣਾ ਅੱਜ ਦਾ ਵਲੌਗ ਸੀਗਾ ਪੰਜਾਬ ਦੇ ਮਹਾਰਾਜ ਸ਼ਿਵ ਜੀ ਮਹਾਰਾਜ ਜੀ ਦੇ ਸਭ ਤੋਂ ਉੱਚੇ ਮੰਦਿਰ ਦਾ, ਪੰਜਾਬ ਦਾ ਸਭ ਤੋਂ ਉੱਚਾ ਮੰਦਿਰ ਹੈ। ਦੇਖੋ ਤੁਸੀਂ ਸਾਹਮਣੇ, ਉਹ ਸਾਹਮਣੇ ਜਿੱਥੇ ਟਾਵਰ ਦਿਸਦਾ ਨਾ ਤੁਹਾਨੂੰ, ਜ਼ੂਮ ਕਰਕੇ ਦਿਖਾਉਂਦੇ ਤੁਹਾਨੂੰ, ਉਹ ਸਾਹਮਣੇ ਟਾਵਰ ਆ, ਉਹਦੇ ਤੇ ਮੰਦਿਰ ਆ ਸ਼੍ਰੀ ਗਗਨ ਜੀ ਦਾ ਟਿੱਲਾ। ਤੇ ਆਪਾਂ ਅੱਜ ਆਏ ਸੀਗੇ ਜੀ ਮੁਕੇਰੀਆਂ ਦਸੂਆ, ਤੇ ਇਹ ਆਪਾਂ ਇਸ ਟਾਈਮ ਖੜੇ ਆ ਤਲਵਾੜਾ ਹਾਈਵੇ ਤੇ, ਹਾਈਵੇ ਨਹੀਂ ਗਾ ਇਹ, ਸੌਰੀ ਸ਼ਾਰਟ ਰਾਹ ਆ, ਮਤਲਬ ਇਹ ਤਲਵਾੜੇ ਨੂੰ ਵੀ ਜਾਂਦਾ ਆ ਤੇ ਦਸੂਹੇ ਨੂੰ ਆਪਾਂ ਆਏ ਸੀਗੇ ਉਧਰੋਂ ਮੁਕੇਰੀਆਂ ਦਸੂਹੇ ਤੋਂ, ਤੇ ਇਹ ਇੱਧਰਲੀ ਸਾਈਡ ਆ। ਤੇ ਆਪਾਂ ਰਾਹ ਦਾ ਵਲੌਗ ਬੜਾ ਲੌਂਗ ਨਹੀਂ ਕੀਤਾ ਕਿਉਂਕਿ ਬਹੁਤ ਜ਼ਿਆਦਾ ਲੌਂਗ ਹੋ ਜਾਣਾ ਸੀ, ਜਲੰਧਰੋਂ ਸ਼ੁਰੂ ਕਰ ਲੈਂਦੇ। ਤੇ ਜਲੰਧਰੋਂ ਇੱਥੇ ਦੀ ਦੂਰੀ ਹੈਗੀ ਇੱਕ ਸੌ ਅਪਰੋਕਸੀਮੇਟ ਸੌ ਦੇ ਅਰਾਊਂਡ, ਇੱਕ ਸੌ ਕਿਲੋਮੀਟਰ ਦੇ ਅਰਾਊਂਡ ਆ। ਤੇ ਉਹ ਸਾਹਮਣੇ ਆ ਜੀ ਗਗਨ ਜੀ ਦਾ ਟਿੱਲਾ, ਤੇ ਕਾਫੀ ਫੋਟੋਆਂ ਵੀਡੀਓਆਂ 'ਚ ਰੀਲਾਂ 'ਚ ਦੇਖਿਆ ਸੀਗਾ ਪਹਿਲੋਂ, ਤੇ ਅੱਜ ਆਪਾਂ ਆਪ ਹੀ ਆਏ ਸੀਗੇ ਐਕਸਪਲੋਰ ਕਰਨ। ਤੇ ਚੱਲਦੇ ਆ ਜੀ ਮੰਦਿਰ ਤੇ, ਕਰਾਉਂਦੇ ਆ ਦਰਸ਼ਨ, ਤੁਹਾਨੂੰ ਦੱਸਦੇ ਆ ਇੱਥੇ ਦਾ ਕੀ ਇਤਿਹਾਸ ਆ। ਮਿਲਦੇ ਆ ਵਲੌਗ 'ਚ, ਅੱਗੇ ਬਣੇ ਰਹੋ ਜੀ। ਹਰ ਹਰ ਮਹਾਦੇਵ। ਹਾਂਜੀ, ਆਪਾਂ ਹੁਣ ਤੁਰ ਪਏ ਆ ਜੀ ਗਗਨ ਜੀ ਦੇ ਟਿੱਲੇ ਨੂੰ, ਤੇ ਇਹ ਸਾਰਾ ਰਸਤਾ ਜਾਂਦਾ ਜੀ ਗਗਨ ਜੀ ਦੇ ਟਿੱਲੇ ਨੂੰ, ਤੇ ਰਸਤਾ ਵੀ ਠੀਕ ਆ, ਪੱਧਰਾ ਆ, ਕੋਈ ਇੰਨਾ ਟੁੱਟਾ ਨਹੀਂਗਾ। ਤੇ ਉਹ ਸਾਹਮਣੇ ਹਾਈਟ ਦੇ ਉੱਪਰ ਜਿਹੜਾ ਤੁਸੀਂ ਦੇਖ ਸਕਦੇ ਆ, ਤੇ ਉੱਥੇ ਆ ਗਗਨ ਜੀ ਦਾ ਟਿੱਲਾ, ਮਹਾਦੇਵ ਜੀ ਦਾ ਪੰਜਾਬ ਦਾ ਸਭ ਤੋਂ ਹਾਈਟ ਤੇ ਜਿਹੜਾ ਜ਼ਿਆਦਾ ਮੰਦਿਰ ਆ, ਤੇ ਉਹ ਆ ਜੀ ਗਗਨ ਜੀ ਦਾ ਟਿੱਲਾ। ਤੇ ਆਪਾਂ ਅੱਜ ਚੱਲੇ ਸੀਗੇ ਉੱਥੇ ਤੇ ਕਰਾਉਂਦੇ ਆ ਦਰਸ਼ਨ ਜੀ, ਬਣੇ ਰਹੋ ਵਲੌਗ 'ਚ। ਹਾਂਜੀ, ਪਹੁੰਚ ਗਏ ਆ ਜੀ ਗਗਨ ਜੀ ਦੇ ਟਿੱਲੇ ਤੇ, ਤੇ ਇਹ ਆ ਜੀ ਪਾਰਕਿੰਗ ਏਰੀਆ ਸਾਰਾ ਗਗਨ ਜੀ ਦੇ ਟਿੱਲੇ ਦਾ। ਤੇ ਉਹ ਜਿੱਥੋਂ ਆਪਾਂ ਵਲੌਗ ਸ਼ੁਰੂ ਕੀਤਾ ਸੀਗਾ ਨਹਿਰ ਦੇ ਕੋਲੋਂ, ਉੱਥੋਂ ਅਪਰੋਕਸੀਮੇਟ ਪੰਜ ਕੁ ਮਿੰਟ ਲੱਗਦੇ ਇੱਥੇ ਤਾਈਂ ਆਉਣ ਨੂੰ। ਤੇ ਉਹ ਗੇਟ ਆ ਸਾਹਮਣੇ, ਉਹ ਜਿਹੜਾ ਦੇਖ ਸਕਦੇ ਤੁਸੀਂ। ਤੇ ਇਹ ਮਾਰਕੀਟ ਆ ਬਾਹਰ ਗਗਨ ਜੀ ਦੇ ਟਿੱਲੇ ਦੀ, ਇੱਦਾਂ ਪ੍ਰਸ਼ਾਦ ਦੀਆਂ ਖਾਣ ਪੀਣ ਦੀਆਂ ਦੁਕਾਨਾਂ ਕਾਫੀ ਲੱਗੀਆਂ। ਤੇ ਆਪਾਂ ਹੁਣ ਚੱਲੇ ਸੀਗੇ ਕਿਉਂਕਿ ਪੈਦਲ ਜਾਣਾ ਆਪਾਂ, ਤੇ ਉਹ ਗੱਡੀਆਂ ਲਈ ਵੀ ਰਸਤਾ ਆ, ਬਟ ਗੱਡੀ ਆਪਣੀ ਨਹੀਂ ਇੱਥੇ ਜਾਂਦੀ, ਤੇ ਜਿੱਦਾਂ ਉਹਨਾਂ ਦੀਆਂ ਮੰਦਰ ਮੰਦਰ ਵੱਲੋਂ ਗੱਡੀਆਂ ਅਲਾਊਡ ਆ, ਤੇ ਉਹ ਲੈ ਕੇ ਜਾਂਦੇ ਯਾਤਰੀਆਂ ਨੂੰ ਜੇ ਕਿਸੇ ਤੋਂ ਤੁਰ ਕੇ ਨਹੀਂ ਜਾ ਹੁੰਦਾ। ਤੇ ਇਹਦੀਆਂ ਸੱਤ ਸੌ ਚਾਰ ਪੌੜੀਆਂ ਆ, ਤੇ ਆਪਾਂ ਚੱਲਾਂਗੇ ਜੀ ਪੌੜੀਆਂ ਵੱਲ ਦੀ ਤੇ ਕਰਾਉਂਦੇ ਆ ਦਰਸ਼ਨ ਜੀ, ਬਣੇ ਰਹੋ ਵਲੌਗ 'ਚ। ਪੰਜਾਬ ਦਾ ਸਭ ਤੋਂ ਉੱਚਾ ਪਾਂਡਵਾਂ ਦੇ ਟਾਈਮ ਦਾ ਮੰਦਿਰ ਗਗਨ ਜੀ ਦਾ ਟਿੱਲਾ। ਆਪਾਂ ਅੱਜ ਪਹੁੰਚੇ ਹਾਂ ਜੀ ਗਗਨ ਜੀ ਦੇ ਟਿੱਲੇ ਤੇ, ਤੇ ਇੱਥੋਂ ਯਾਤਰਾ ਸ਼ੁਰੂ ਹੁੰਦੀ ਹੈ ਜੀ ਗਗਨ ਜੀ ਦੇ ਟਿੱਲੇ ਦੀ। ਇਹ ਮੇਨ ਐਂਟਰੀ ਆ, ਤੇ ਗਾਂਹ ਸੱਤ ਸੌ ਚਾਰ ਪੌੜੀਆਂ ਆ। ਤੇ ਆਪਾਂ ਹੁਣ ਚੱਲੇ ਸੀਗੇ ਜੀ ਮੰਦਿਰ ਵੱਲ ਨੂੰ ਦਰਸ਼ਨ ਕਰਨ, ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਚੱਲੀਏ ਅਮਰਤ, ਚੱਲ।
ਤੇ ਇੱਧਰ ਖਾਣ ਪੀਣ ਨੂੰ ਹੋਟਲ ਵਗੈਰਾ ਵੀ ਬਣੇ ਹੋਏ ਆ ਜੀ, ਜਸਟ ਜਦੋਂ ਆਪਾਂ ਐਂਟਰੀ ਸ਼ੁਰੂ ਕਰੀਦੀ ਆ ਇੱਥੋਂ ਗਗਨ ਜੀ ਦੇ ਟਿੱਲੇ ਦੀ। ਤੇ ਇਹ ਸਾਰੀ ਪਾਰਕਿੰਗ ਆ। ਪਾਰਕਿੰਗ ਦੇ ਵਿੱਚ ਤੁਹਾਨੂੰ ਵਾਸ਼ਰੂਮ ਦੀ ਵੀ ਸੁਵਿਧਾ ਮਿਲ ਜੂਗੀ, ਲੈਂਟਸ ਮੇਲ ਫੀਮੇਲ ਦੋਨੇ ਹੀ ਆ। ਤੇ ਇੱਥੇ ਸੇਲਾਂ ਵਗੈਰਾ ਵੀ ਕਾਫੀ ਲੱਗੀਆਂ ਤੇ ਸਾਵਣ ਮਹੀਨੇ ਦਾ ਮੇਲੇ ਦੀਆਂ ਤਿਆਰੀਆਂ ਵੀ ਇੱਥੇ ਲੱਗਦਾ ਫੁੱਲ ਚੱਲਦੀਆਂ ਸੀਗੀਆਂ ਤੇ ਅਸੀਂ ਸ਼ਾਇਦ ਲੇਟ ਹੋ ਗਏ ਆ ਤੇ ਅਗਲੀ ਵਾਰ ਨੂੰ ਦੇਖਾਂਗੇ ਤੇ ਪਹਿਲੋਂ ਆ ਕੇ ਤੁਹਾਨੂੰ ਦਿਖਾਵਾਂਗੇ। ਇਹ ਤੁਹਾਨੂੰ ਦੱਸਦਾ ਸੀ ਨਾ ਵੀ ਆਹ ਜਿਹੜੀ ਇੱਕ ਪੌੜੀਆਂ ਵਾਲੀ ਸਾਈਡ ਆ ਤੇ ਇੱਕ ਆ ਪੱਧਰੀ ਸਾਈਡ ਆ ਤੇ ਆਪਣੀ ਗੱਡੀ ਤੁਸੀਂ ਨਹੀਂ ਲਿਜਾ ਸਕਦੇ। ਤੇ ਇੱਧਰ ਆ ਉਹਨਾਂ ਦੀ ਸਾਹਮਣੇ ਗੱਡੀ ਬਲੈਰੋ ਖੜੀ ਆ, ਇਹਦੇ ਵਿੱਚ ਬਹਿ ਕੇ ਤੇ ਕੁਛ ਪੈਸੇ ਇਹ ਲੈਂਦੇ ਆ ਤੇ ਪੰਜਾਹ ਰੁਪਈਏ ਇੱਕ ਪਰਸਨ ਦਾ ਜੀ, ਇੱਕ ਪਰਸਨ ਦਾ, ਠੀਕ ਹੈ ਜੀ। ਤੇ ਇੱਕ ਪਰਸਨ ਦਾ ਕਿਰਾਇਆ ਜੀ ਪੰਜਾਹ ਰੁਪਈਏ ਅਪ ਡਾਊਨ ਦਾ ਦੋਨੇ ਸਾਈਡ ਦਾ। ਤੇ ਤੁਸੀਂ ਇਹਦੇ 'ਚ ਬਹਿ ਕੇ ਉੱਪਰ ਜਾ ਸਕਦੇ ਆ, ਜਿਹਨਾਂ ਤੋਂ ਨਹੀਂ ਆ ਪੌੜੀਆਂ ਚੜ੍ਹ ਜਾ ਸਕਦੀਆਂ। ਤੇ ਆਪਾਂ ਚੱਲਾਂਗੇ ਜੀ ਪੌੜੀਆਂ ਰਾਹੀਂ, ਕਿਉਂਕਿ ਆਪਾਂ ਨੂੰ ਤਾਂ ਟਰੈਕਿੰਗ ਦਾ ਚਾਅ ਸ਼ੁਰੂ ਤੋਂ ਹੀ ਹੈ, ਆਪਾਂ ਤਾਂ ਟਰੈਕਿੰਗ ਹੀ ਕਰੀਦੀ ਆ ਜ਼ਿਆਦਾਤਰ। ਤੇ ਆਪਾਂ ਹੁਣ ਤੁਰੇ ਜਾਂਦੇ ਆ ਜੀ ਮੰਦਰ ਵੱਲ ਨੂੰ। ਤੇ ਰਾਹ 'ਚ ਇੱਦਾਂ ਨਾ ਸ਼ੈੱਡਾਂ ਵਗੈਰਾ ਵੀ ਬਣੀਆਂ ਹੋਈਆਂ, ਜਿੱਦਾਂ ਬਰਸਾਤਾਂ ਦੇ ਟਾਈਮ ਇੱਧਰ ਸਾਉਣ ਦੇ ਮਹੀਨੇ ਆ ਬਾਬਾ ਜੀ ਦਾ ਮੇਲਾ ਵੀ ਚੱਲਦਾ ਹੁੰਦਾ ਆ ਤੇ ਜਿੱਦਾਂ ਬਾਰਿਸ਼ ਆਉਂਦੀ ਰਹਿੰਦੀ ਆ ਤੇ ਆਹ ਸ਼ੈੱਡ ਥੱਲੇ ਖੜ੍ਹ ਕੇ ਤੁਸੀਂ ਆਪਦਾ ਬਚਾਅ ਵੀ ਕਰ ਸਕਦੇ ਆ। ਵਲੌਗ ਦੇ ਵਿੱਚ ਇੱਕ ਸਸਪੈਂਸ ਆ ਤੇ ਉਹ ਸਸਪੈਂਸ ਅਜੇ ਕ੍ਰੀਏਟ ਕਰਨਾ ਅਸੀਂ, ਤੇ ਪਤਾ ਨਹੀਂ ਅੱਜ ਕਰੀਏ ਜਾਂ ਕੱਲ੍ਹ ਨੂੰ ਕਰੀਏ, ਕ੍ਰੀਏਟ ਕਰਨਾ। ਤੇ ਕਿੱਦਾਂ ਦੇ ਦਈਏ ਸਸਪੈਂਸ? ਉਹ
ਦੇਣਾ ਹੀ ਪੈਣਾ।
ਰੋਕੇ ਦੇ ਨੇ, ਦਰਸ਼ਨ ਕਰ ਲਈਏ ਪਹਿਲਾਂ। ਤੇ ਹੁਣ ਜਾਂਦੇ ਆ ਦਰਸ਼ਨ ਕਰਨ। ਤੇ ਪੌੜੀਆਂ ਤੇ ਇੰਨੇ ਸਟੈਪ ਵੱਡੇ ਨੇਗੇ ਇਹਦੇ, ਮਤਲਬ ਵੀ ਮਤਲਬ ਚਾਰ ਚਾਰ ਪੰਜ ਪੰਜ ਇੰਚ ਦੇ ਹੀ ਆ ਸਟੈਪ ਇਹ ਸਾਰੇ, ਤੇ ਇੰਨੀ ਮੁਸ਼ਕਲ ਨਹੀਂ ਆਉਂਦੀ ਪੌੜੀਆਂ ਚੜ੍ਹਨ 'ਚ ਕੋਈ ਵੀ, ਤੁਸੀਂ ਆਰਾਮ ਨਾਲ ਚੜ੍ਹ ਸਕਦੇ ਇੱਥੇ। ਜਿੱਦਾਂ ਆਪਣੇ ਦੂਸਰੇ ਸਾਵਣ ਦੇ ਮਹੀਨੇ 'ਚ ਹੋਰ ਮੰਦਰਾਂ 'ਤੇ ਮੇਲੇ ਚੱਲਦੇ ਹੁੰਦੇ ਆ, ਤੇ ਆਪ ਸਭ ਦਾ ਸ਼ਿਵ ਭਗਤਾਂ ਨੂੰ ਸਾਵਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ। ਤੇ ਇਹ ਇੱਥੇ ਕਾਫੀ ਬੈਨਰ ਲੱਗੇ ਹੋਏ ਆ ਇਹ, ਤੇ ਜਿੱਦਾਂ ਕਿ ਮੇਲੇ ਦੇ, ਕਿਉਂਕਿ ਸਾਵਣ ਦੇ ਮਹੀਨੇ ਇੱਥੇ ਕਾਫੀ ਰਸ਼ ਪੈ ਜਾਂਦਾ। ਤੇ ਇੱਧਰ ਦੇਖੋ ਤੁਸੀਂ, ਇਹ ਜੰਗਲੀ ਜੰਗਲੀ ਏਰੀਆ ਵਾ, ਉਹ ਸਾਹਮਣੇ ਮੋਰ ਸੀਗਾ ਇੱਕ, ਥੱਲੇ ਨੂੰ ਉਤਰ ਗਿਆ। ਤੇ ਇੱਧਰ ਆ ਜਾ ਪੱਧਰੇ, ਇੱਧਰ ਗੱਡੀ ਆਉਣੀ ਆ, ਪੌੜੀਆਂ ਤੇ ਆ ਜਾ। ਤੇ ਆਪਾਂ ਚੱਲੇ ਆ ਜੀ ਦਰਸ਼ਨ ਕਰਨ ਗਗਨ ਜੀ ਦੇ ਟਿੱਲੇ ਤੇ, ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ, ਬਣੇ ਰਹੋ ਜੀ ਵਲੌਗ 'ਚ। ਜੀ ਮੈਂ ਗੱਲ ਕੀਤੀ ਸੀਗੀ, ਆਹ ਗੱਡੀ ਆ ਜੀ, ਤੇ ਪੰਜਾਹ ਰੁਪਈਏ ਇੱਕ ਪਰਸਨ ਦੇ, ਇੱਕ ਜਣੇ ਦੇ ਪੰਜਾਹ ਰੁਪਈਏ, ਤੇ ਦੋ ਸਾਈਡਾਂ ਦੇ ਅਰਾਊਂਡ ਤੁਸੀਂ ਆ ਸਕਦੇ ਆ, ਤੇ ਅਪ ਐਂਡ ਡਾਊਨ ਦੇ ਪੰਜਾਹ ਰੁਪਈਏ ਲੈਂਦੇ ਆ ਇਹ।
ਤੇ ਤਾਂ ਨੂੰ ਆਉਂਦਿਆਂ ਦੇ ਟਾਈਮ ਦੇਖਿਆ ਸੀ ਤੇ ਬੈਨਰ ਥਾਂ ਥਾਂ ਲੱਗੇ ਹੋਏ ਆ, ਕਿਉਂਕਿ ਮੇਲਾ ਤਾਂ ਮੈਨੂੰ ਲੱਗਦਾ I think ਖਤਮ ਹੋ ਗਿਆ, ਅੱਜ ਜਨਮ ਅਸ਼ਟਮੀ ਆ। ਤੇ ਦੇਖ ਸਕਦੇ ਤੁਸੀਂ, ਸਾਵਣ ਮਹੀਨੇ ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਯਾਤਰਾ ਦੀਆਂ ਸਮੂਹ ਸ਼ਿਵ ਭਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਦੇਖੋ ਤੁਸੀਂ ਥਾਂ ਥਾਂ ਬੈਨਰ ਲੱਗੇ ਹੋਏ ਮੇਲੇ ਦੇ। ਤੇ ਮੈਨੂੰ ਲੱਗਦਾ ਅਸੀਂ ਲੇਟ ਹੋ ਗਏ ਵੀ ਮੇਲਾ ਲੰਘ ਗਿਆ, ਕਿਉਂਕਿ ਅੱਜ ਸਾਉਣ ਮਹੀਨੇ ਦਾ ਆਖਰੀ ਦਿਨ ਆ ਤੇ ਅਸੀਂ ਐਂਡਲੇ ਦਿਨ ਆਏ ਆ। ਤੇ ਫਿਰ ਵੀ ਸੰਗਤਾਂ ਦਾ ਰਸ਼ ਇੱਥੇ ਕਾਫੀ ਦੇਖਣ ਨੂੰ ਮਿਲਿਆ, ਜਿੱਦਾਂ ਕਿ ਥੱਲੇ ਬਾਜ਼ਾਰ ਵਿੱਚ ਵੀ ਕਾਫੀ ਰਸ਼ ਸੀਗਾ। ਤੇ ਚ ਆਏ ਸੀਗੇ ਤੇ ਜਿੱਥੇ ਸ਼ਿਵ ਭਗਵਾਨ ਜੀ ਦੀ ਇੱਥੇ ਇੰਨਾ ਸਰੂਪ ਆ, ਇੱਥੇ ਦੇਖੋ ਤੁਸੀਂ, ਤੇ ਸਾਹਮਣੇ ਨੰਦੀ ਮਹਾਰਾਜ ਵਿਰਾਜਮਾਨ ਆ ਜੀ। ਤੇ ਸ਼ਿਵ ਭਗਵਾਨ ਜੀ ਦੇ ਮੂਹਰੇ ਤੁਹਾਨੂੰ ਪਤਾ ਕਿਸੇ ਵੀ ਟੈਂਪਲ ਤੇ ਜਾਓ, ਕਿਤੇ ਵੀ ਜਾਓ, ਤੇ ਨੰਦੀ ਮਹਾਰਾਜ ਜੀ ਦਾ ਸਰੂਪ ਸ਼ਿਵ ਮਹਾਰਾਜ ਜੀ ਦੇ ਸਾਹਮਣੇ ਹੁੰਦਾ ਆ। ਤੇ ਇੱਥੋਂ ਤੁਸੀਂ ਥੱਲੇ ਦਾ ਵਿਊ ਦੇਖੋ, ਉਹ ਸਾਹਮਣੇ ਦਸੂਹਾ ਸ਼ਹਿਰ ਆ, ਉਹ ਥੱਲੇ ਸਾਰਾ ਜੋ ਆ ਛੋਟੇ ਛੋਟੇ ਪੇੜ ਖੇਤ ਦਿਖਦੇ ਪਏ ਤੁਹਾਨੂੰ। ਤੇ ਉਧਰੋਂ ਆਪਾਂ ਆਏ ਆ ਦਸੂਹਾ ਸ਼ਹਿਰ ਤੋਂ, ਤੇ ਹੁਣ ਆਪਾਂ ਚੱਲੇ ਆ ਜੀ ਉੱਪਰ ਨੂੰ। ਜਿੱਦਾਂ ਜਿੱਦਾਂ ਉੱਪਰ ਨੂੰ ਜਾਈ ਜਾਂਦੇ ਆ, ਧੁੱਪ ਵੀ ਬਹੁਤ ਤਿੱਖੀ ਨਿਕਲਦੀ ਪਈ ਆ, ਐਨ ਚੁੱਭੀ ਪਈ ਧੁੱਪ। ਤੇ ਗਿੱਲੇ ਇੰਨੇ ਕੁ ਜ਼ਿਆਦੇ ਹੋ ਗਏ ਗਰਮੀ ਦੇ ਨਾਲ ਨਾ ਅਸੀਂ, ਤੇ ਇੰਨਾ ਹਜੇ ਬਚਾਅ ਆ ਵੀ ਪੌੜੀਆਂ ਦੇ ਸਟੈਪ ਚਾਰ ਪੰਜ ਇੰਚੀ ਦੇ ਅਰਾਊਂਡ ਆ, ਇਸ ਤੋਂ ਵੱਧ ਨਹੀਂ। ਇਹਦਾ ਕਰਕੇ ਸੌਖਾ ਚੜ੍ਹ ਹੋਈ ਜਾਂਦਾ। ਤੇ ਗਰਮੀ ਇੰਨੀ ਕੁ ਜ਼ਿਆਦਾ ਲੱਗਦੀ ਹੈ ਨਾ, ਬਹੁਤ ਜ਼ਿਆਦਾ, ਤੇ ਸਿਰ ਤੋਂ ਲੈ ਕੇ ਐਨ ਬੂਟ ਤਾਈਂ ਭਿੱਜ ਗਏ ਸੀ। ਤੇ ਰਾਹ ਦੇ ਵਿੱਚ ਥਾਂ ਥਾਂ ਤੇ ਤੁਹਾਨੂੰ ਪਾਣੀ ਦੀ ਸੁਵਿਧਾ, ਕਿਉਂਕਿ ਹਾਈਟ ਕਾਫੀ ਆ, ਜ਼ੋਰ ਲੱਗ ਜਾਂਦਾ ਚੜ੍ਹਨ ਨੂੰ, ਥਾਂ ਥਾਂ ਤੇ ਤੁਹਾਨੂੰ ਪਾਣੀ ਦੀ ਸੁਵਿਧਾ ਹੈਗੀ ਆ ਜੀ ਇੱਥੇ। ਗਰਮੀ ਇੰਨੀ ਕੁ ਜ਼ਿਆਦਾ ਲੱਗਦੀ ਪਈ ਨਾ ਉੱਪਰਲੀ ਸਾਈਡ ਆ ਕੇ, ਤੇ ਅਮਰਤ ਨੇ ਤਾਂ ਸਾਫਾ ਕੱਢ ਕੇ ਲੈ ਲਿਆ ਬੈਗ ਚੋਂ, ਕਹਿੰਦਾ ਮੇਰੇ ਤੋਂ ਗਰਮੀ ਬਰਦਾਸ਼ਤ ਨਹੀਂ ਹੁੰਦੀ। ਤੇ ਪਹੁੰਚ ਗਏ ਆ ਜੀ ਅਸੀਂ ਗਗਨ ਜੀ ਦੇ ਟਿੱਲੇ ਤੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਬਿਲਡਿੰਗ, ਇਹ ਮੰਦਿਰ ਹੈ ਜੀ ਗਗਨ ਜੀ ਦਾ ਟਿੱਲਾ। ਤੇ ਇੰਨੀ ਦਿੱਕਤ ਤਾਂ ਮਾਤਾ ਨੈਣਾ ਦੇਵੀ ਜਾਂਦਿਆਂ ਨੂੰ ਨਹੀਂ ਆਉਂਦੀ ਜਿੰਨੀ ਇੱਧਰ ਨੂੰ ਆ ਗਈ। ਇੱਕ ਧੁੱਪ ਤਿੱਖੀ ਆ ਨਾ, ਧੁੱਪ ਜ਼ਿਆਦੀ ਆ, ਉਹਦਾ ਕਰਕੇ ਆ। ਤੇ ਥੱਲੇ ਤੁਸੀਂ ਦੇਖੋ ਦਸੂਹਾ ਸ਼ਹਿਰ ਦਾ ਵਿਊ, ਉਹ ਸਾਰਾ ਹਰਾ ਭਰਾ ਮੈਦਾਨ, ਖੱਤੇ ਆ ਇਹ ਦਸੂਹਾ ਸ਼ਹਿਰ ਦੇ। ਤੇ ਇੱਧਰ ਆ ਗਗਨ ਜੀ ਦਾ ਟਿੱਲਾ। ਪਹੁੰਚ ਗਏ ਜੀ ਗਗਨ ਜੀ ਦੇ ਟਿੱਲੇ ਤੇ। ਤੇ ਇਹ ਸਾਹਮਣੇ ਆ ਗਿਆ ਜੋੜਾ ਘਰ। ਤੇ ਸਾਨੂੰ ਇੱਥੇ ਪਹੁੰਚਣ ਲਈ ਤੇ ਪੰਦਰਾਂ ਤੋਂ ਵੀਹ ਮਿੰਟ ਲੱਗੇ ਆ, ਇਸ ਤੋਂ ਜ਼ਿਆਦਾ ਟਾਈਮ ਨਹੀਂ। ਤੇ ਇਹ ਆ ਗਿਆ ਜੋੜਾ ਘਰ, ਇੱਥੇ ਜੋੜੇ ਜਮ੍ਹਾਂ ਕਰਾ ਕੇ ਫਿਰ ਚੱਲਦੇ ਆ ਦਰਸ਼ਨ ਕਰਨ ਨੂੰ। ਹਾਂਜੀ, ਗਗਨ ਜੀ ਦੇ ਟਿੱਲੇ ਤੇ ਆ ਗਏ ਸੀਗੇ। ਤੇ ਜਿਹੜੀ ਮੈਂ ਤੁਹਾਨੂੰ ਗੱਡੀ ਦੱਸਿਆ ਆਉਂਦੀ ਆ, ਤੋਂ ਇੱਧਰਲੀ ਸਾਈਡ ਤੋਂ ਆ ਕੇ ਤੇ ਇਹ ਕਾਫੀ ਸਪੇਸ ਹੈ, ਉੱਪਰ ਵਿਊ ਆ, ਔਰ ਸਾਹਮਣੇ ਪੰਘੂੜੇ ਲੱਗੇ, ਆਪਾਂ ਆ ਕੇ ਐਕਸਪਲੋਰ ਕਰਦੇ ਇਹਨੂੰ, ਆ ਕੇ ਦਿਖਾਉਂਦੇ ਤੁਹਾਨੂੰ। ਤੇ ਇੱਥੇ ਐਂਬੂਲੈਂਸ ਦੀ ਸੁਵਿਧਾ ਵੀ ਹੈਗੀ ਆ ਉੱਪਰ ਮੰਦਿਰ ਦੇ ਕੋਲ। ਤੇ ਇਹ ਸਾਹਮਣੇ ਮੰਦਿਰ ਆ ਜੀ ਗਗਨ ਜੀ ਦਾ ਟਿੱਲਾ, ਤੇ ਉਹ ਸਾਹਮਣੇ ਜੋੜਾ ਘਰ, ਇੱਥੋਂ ਜੋੜੇ ਜਮ੍ਹਾਂ ਕਰਾ ਕੇ ਤੇ ਉੱਧਰਲੀ ਸਾਈਡ ਦਰਸ਼ਨ ਕਰਨ ਜਾ ਸਕਦੇ ਤੁਸੀਂ।
ਪਹੁੰਚ ਗਏ ਜੀ ਗਗਨ ਜੀ ਦੇ ਟਿੱਲੇ ਤੇ ਤੇ ਚੱਲੇ ਸੀਗੇ ਦਰਸ਼ਨ ਕਰਨ। ਤੇ ਇਹ ਸਾਹਮਣੇ ਆ ਜੀ ਦਫ਼ਤਰ, ਜਿੱਥੇ ਤੁਸੀਂ ਦਾਨ ਕਰ ਸਕਦੇ ਆ। ਉੱਥੇ ਲਿਖਿਆ ਵੀ ਆ, ਦਾਨ ਦਫ਼ਤਰ ਵਿੱਚ ਹੀ ਜਮ੍ਹਾਂ ਕਰਾਓ ਜੀ ਤੇ ਦਾਨ ਤੋਂ ਬਾਅਦ ਪਰਚੀ ਜ਼ਰੂਰ ਲਓ। ਤੇ ਜਸਟ ਉਹਦੇ ਨਾਲ ਹੀ ਆ ਜੀ ਗਗਨ ਜੀ ਦਾ ਟਿੱਲਾ। ਤੇ ਚੱਲਦੇ ਆ ਦਰਸ਼ਨ ਕਰਨ ਤੇ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ ਜੀ ਗਗਨ ਜੀ ਦੇ ਟਿੱਲੇ ਤੇ। ਤੇ ਮੰਦਿਰ ਦੀ ਆਰਤੀ ਦਾ ਟਾਈਮ ਹੈ ਜੀ ਸਵੇਰ ਪੰਜ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੋਂ ਤੇ ਸ਼ਾਮ ਨੂੰ ਸੱਤ ਵਜੇ। ਤੇ ਮੰਦਿਰ ਕਾਫੀ ਸੋਹਣਾ ਬਣਾਇਆ, ਸਟਰਕਚਰ ਦੇਖੋ ਤੁਸੀਂ ਮੰਦਿਰ ਦਾ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਪਿਆ। ਇਹ ਆ ਜੀ ਮੰਦਿਰ ਗਗਨ ਜੀ ਦਾ ਟਿੱਲਾ ਤੇ ਦੇਖੋ ਤੁਸੀਂ ਇਹਦਾ ਸਟਰਕਚਰ ਕਿੰਨਾ ਸੋਹਣਾ ਤੇ ਮੰਦਿਰ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਪਿਆ। ਤੇ ਇਹ ਆ ਜੀ ਮੇਨ ਮੰਦਿਰ ਦੀ ਐਂਟਰੀ ਤੇ ਇਹ ਸਾਹਮਣੇ ਤੇ ਇੱਧਰਲੀ ਸਾਈਡ ਵੀ ਹਨੂੰਮਾਨ ਜੀ ਦਾ ਮੰਦਿਰ ਆ ਤੇ ਇੱਕ ਉੱਧਰਲੀ ਸਾਈਡ ਵੀ ਮੰਦਿਰ ਆ। ਤੇ ਤੁਸੀਂ ਡੈਕੋਰੇਸ਼ਨ ਦੇਖ ਸਕਦੇ ਆ, ਸਾਵਣ ਮਹੀਨੇ ਦਾ ਕਰਕੇ ਡੈਕੋਰੇਸ਼ਨ ਵੀ ਬਹੁਤ ਸੋਹਣੀ ਕੀਤੀ ਹੋਈ ਆ ਮੰਦਿਰ ਤੇ। ਤੇ ਚੱਲੇ ਆ ਜੀ ਦਰਸ਼ਨ ਕਰਨ ਤੇ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ।
ਹਾਂਜੀ, ਆਪਾਂ ਹੁਣ ਪਹੁੰਚ ਗਏ ਹਾਂ ਜੀ ਮੇਨ ਮੰਦਿਰ ਗਗਨ ਜੀ ਦੇ ਟਿੱਲੇ ਤੇ ਤੇ ਆਪਾਂ ਚੱਲੇ ਹਾਂ ਜੀ ਹੁਣ ਦਰਸ਼ਨ ਕਰਨ ਮੰਦਿਰ। ਲੱਗ ਗਏ ਹਾਂ ਜੀ ਲਾਈਨ ਦੇ ਵਿੱਚ, ਕਿਉਂਕਿ ਮੇਰੇ ਤੋਂ ਪਹਿਲਾਂ ਵੀ ਕਾਫੀ ਸੰਗਤਾਂ ਖੜੀਆਂ ਸੀਗੀਆਂ ਲਾਈਨ 'ਚ ਦਰਸ਼ਨ ਕਰਨ ਨੂੰ। ਤੇ ਟਾਈਮ ਤਾਂ ਇੰਨਾ ਨਹੀਂ ਲੱਗਣਾ ਕਿਉਂਕਿ ਪੰਜ ਸੱਤ ਜਾਣੇ ਹੀ ਆ ਦਰਸ਼ਨ ਕਰਨ ਨੂੰ ਖੜ੍ਹੇ। ਟਾਈਮ ਖੁੱਲ੍ਹਾ ਹੀ ਹੈ ਇੱਥੇ, ਤੁਸੀਂ ਜਿੰਨਾ ਮਰਜ਼ੀ ਟਾਈਮ ਦਰਸ਼ਨ ਕਰ ਸਕਦੇ ਆ, ਕੋਈ ਮਨਾਹੀ ਨਹੀਂ ਗੀ ਇੱਥੇ, ਕਿਸੇ ਤਰ੍ਹਾਂ ਦੀ ਵੀ ਕੋਈ ਰੋਕ ਟੋਕ ਨਹੀਂ ਗੀ। ਤੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਬਹੁਤ ਹੀ ਪ੍ਰਾਚੀਨ ਸ਼ਿਵਲਿੰਗ ਦੇ, ਜੋ ਕਿ ਪਾਂਡਵਾਂ ਦੇ ਟਾਈਮ ਦਾ ਸ਼ਿਵਲਿੰਗ ਸਥਾਪਿਤ ਕੀਤਾ ਹੋਇਆ ਇਹ। ਤੇ ਕਿਉਂਕਿ ਇਹਦੀ ਦਰੋਪਦੀ ਅਤੇ ਪੰਜ ਪਾਂਡਵ ਇਹਦੀ ਪੂਜਾ ਕਰਦੇ ਹੁੰਦੇ ਸੀਗੇ ਤੇ ਉਸ ਉਦੋਂ ਦੇ ਟਾਈਮ ਦਾ ਹੀ ਇਹ ਸ਼ਿਵਲਿੰਗ ਇੱਥੇ ਸਥਾਪਿਤ ਆ ਤੇ ਅੱਜ ਆਪਾਂ ਉਹਦੇ ਹੀ ਦਰਸ਼ਨ ਕਰਨ ਆਏ ਆ। ਤੇ ਇਹ ਗਗਨ ਜੀ ਦੇ ਟਿੱਲੇ ਦੇ ਮੰਦਿਰ ਦੇ ਵਿੱਚ ਸਥਾਪਿਤ ਆ ਜੀ ਇਹ, ਜੋ ਕਿ ਚੌਵੀ ਘੰਟੇ ਇਸ ਦਾ ਜਲ ਅਭਿਸ਼ੇਕ ਹੁੰਦਾ ਰਹਿੰਦਾ ਆ। ਤੁਸੀਂ ਦੇਖ ਸਕਦੇ ਸਾਹਮਣੇ ਵਾਈਟ ਕਲਰ ਦਾ ਸ਼ਿਵਲਿੰਗ ਬਣਿਆ ਹੋਇਆ ਜੀ, ਤੇ ਜੋ ਕਿ ਇਹ ਸੰਗਮਰਮਰ ਦੇ ਪੱਥਰ ਦੇ ਨਾਲ ਬਣਿਆ, ਸੰਗਮਰਮਰ ਦਾ ਬਣਿਆ ਹੋਇਆ ਜੀ ਇਹ। ਤੇ ਅੰਦਰੋਂ ਵੀ ਕਾਫੀ ਸੋਹਣਾ ਮੰਦਿਰ ਸਜਾਇਆ ਹੋਇਆ ਸੀਗਾ। ਆਪਣੇ ਤੇਰ੍ਹਾਂ ਸਾਲ ਦੇ ਅਗਿਆਤਵਾਸ ਦੌਰਾਨ ਪੰਜ ਪਾਂਡਵ ਇੱਥੇ ਆਏ ਸੀਗੇ ਤੇ ਇੱਥੇ ਰੁਕੇ ਸੀਗੇ ਇਸ ਮੰਦਿਰ 'ਤੇ ਆ ਕੇ ਉਹ। ਤੇ ਉਹਨਾਂ ਨੇ ਇੱਥੇ ਆ ਕੇ ਮਹਾਦੇਵ ਜੀ ਦੀ ਕਾਫੀ ਪੂਜਾ ਕੀਤੀ ਆ ਪੰਜ ਪਾਂਡਵ ਅਤੇ ਦਰੋਪਦੀ ਨੇ। ਤੇ ਇੱਥੇ ਸਥਾਨੀਆਂ ਲੋਕਾਂ ਦਾ ਇਹ ਮੰਨਣਾ ਜੀ ਤੇ ਕਿਉਂਕਿ ਇਹ ਜਿਹੜਾ ਸ਼ਿਵਲਿੰਗ ਆ ਉਹ ਪੰਜ ਪਾਂਡਵ ਅਤੇ ਦਰੋਪਦੀ ਦੁਆਰਾ ਹੀ ਇੱਥੇ ਸਥਾਪਿਤ ਕੀਤਾ ਗਿਆ ਵਾ। ਤੇ ਉਹਨਾਂ ਨੇ ਕਾਫੀ ਦੇਰ ਇੱਥੇ ਉਸ ਦੀ ਪੂਜਾ ਕੀਤੀ ਤੇ ਉਸ ਤੋਂ ਬਾਅਦ ਹੀ ਇਸ ਮੰਦਿਰ ਦਾ ਨਿਰਮਾਣ ਸ਼ੁਰੂ ਹੋਇਆ ਜੀ।
ਅੱਜ ਤੱਕ ਕਿਸੇ ਵੀ ਮੰਦਿਰ ਦੇ ਅੰਦਰੋਂ ਗਰਭ ਗ੍ਰਹਿ ਦੇ ਦਰਸ਼ਨ ਨਹੀਂ ਆਪਾਂ ਤੁਹਾਨੂੰ ਕਰਾਏ, ਤੇ ਇਹ ਅੱਜ ਪਹਿਲੀ ਵਾਰੀ ਇੱਦਾਂ ਹੋਇਆ ਕਿ ਆਪਾਂ ਲਾਈਵ ਦਰਸ਼ਨ ਅੰਦਰੋਂ ਤੁਹਾਨੂੰ ਗਰਭ ਗ੍ਰਹਿ ਦੇ ਮੰਦਿਰ ਦੇ ਕਰਾ ਰਹੇ ਹਾਂ ਜੀ।
ਕਰਕੇ ਆ ਗਏ ਸੀਗੇ ਬਾਹਰ ਤੇ ਦਰਸ਼ਨ ਬਹੁਤ ਸੋਹਣੇ ਹੋ ਗਏ, ਬਹੁਤ ਹੀ ਖੁੱਲ੍ਹੇ ਡੁੱਲੇ ਹੋ ਗਏ, ਕਿਉਂਕਿ ਇੱਥੇ ਕੋਈ ਰਿਕੁਆਇਰਮੈਂਟ ਹੈ ਨਹੀਂ ਗੀ ਵੀ ਤੁਸੀਂ ਇੱਦਾਂ ਨਹੀਂ ਕਰਨੀ, ਉੱਦਾਂ ਨਹੀਂ ਕਰਨੀ। ਆਪਾਂ ਕਾਫੀ ਮੰਦਿਰਾਂ 'ਚ ਇੱਦਾਂ ਦੇਖੀਦਾ ਵਾ ਵੀ ਦੋ ਚਾਰ ਮਿੰਟ ਹੀ ਦਰਸ਼ਨ ਕਰਨ ਦਿੰਦੇ ਆ, ਵੱਧ ਤੋਂ ਵੱਧ ਇੱਕ ਦੋ ਮਿੰਟ ਹੀ, ਤੇ ਚਲੋ ਬਾਹਰ। ਤੇ ਇੱਥੇ ਕੋਈ ਇੱਦਾਂ ਦਾ ਹੈ ਨਹੀਂ, ਤੇ ਕਾਫੀ ਲੋਕਾਂ ਨੇ ਦਰਸ਼ਨ ਖੁੱਲ੍ਹੇ ਕੀਤੇ ਤੇ ਅਸੀਂ ਵੀ ਕਾਫੀ ਦਰਸ਼ਨ ਖੁੱਲ੍ਹੇ ਕੀਤੇ, ਤੇ ਘੱਟੋ ਘੱਟ ਪੰਜ ਤੋਂ ਸੱਤ ਮਿੰਟ ਅਸੀਂ ਅੰਦਰ ਹੀ ਰਹੇ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼ਿਵ ਮਹਾਰਾਜ ਜੀ ਦਾ ਟੈਂਪਲ, ਸ਼੍ਰੀ ਗਗਨ ਜੀ ਦਾ ਟਿੱਲਾ, ਤੇ ਇਹ ਸੰਗਮਰਮਰ ਦਾ ਜੀ ਸ਼ਿਵਲਿੰਗ ਆ। ਇਹ ਸਾਹਮਣੇ ਤੁਸੀਂ ਦਰਸ਼ਨ ਕਰੋ ਗਗਨ ਜੀ ਦੇ ਟਿੱਲੇ ਦੇ। ਤੇ ਇਹ ਜਿਹੜਾ ਸ਼ਿਵਲਿੰਗ ਬਣਿਆ ਸਾਹਮਣੇ, ਇਹ ਸੰਗਮਰਮਰ ਦਾ, ਤੇ ਚੌਵੀ ਘੰਟੇ ਅਭਿਸ਼ੇਕ ਹੋ ਰਿਹਾ ਜੀ। ਤੇ ਦੇਖੋ ਤੁਸੀਂ ਕਰੋ ਦਰਸ਼ਨ, ਤੇ ਸੰਗਤਾਂ ਦੀ ਰੌਣਕ ਕਾਫੀ ਆ ਤੇ ਕਾਫੀ ਮਾਨਤਾ ਇਸ ਮੰਦਿਰ ਦੀ ਦਸੂਹਾ ਦੇ ਵਿੱਚ। ਇਹ ਮਹਾਦੇਵ ਜੀ ਬਿਰਾਜਮਾਨ ਆ ਜੀ ਇੱਥੇ ਦਸੂਹਾ ਦੇ ਵਿੱਚ। ਤੇ ਗੱਲ ਕਰਦੇ ਹਾਂ ਆਪਾਂ ਇਤਿਹਾਸ ਦੀ ਵੀ ਤੁਹਾਡੇ ਨਾਲ ਇਹਨਾਂ। ਤੇ ਪਹਿਲਾਂ ਤੁਸੀਂ ਮੰਦਿਰ ਦੇ ਦਰਸ਼ਨ ਕਰੋ, ਸਟਰਕਚਰ ਦੇਖੋ ਕਿੰਨਾ ਸੋਹਣਾ ਆ ਤੇ ਬਹੁਤ ਸੋਹਣਾ ਲੱਗ ਰਿਹਾ ਮੰਦਿਰ। ਤੇ ਮੈਂ ਫਸਟ ਟਾਈਮ ਆਇਆ ਇੱਥੇ, ਤੇ ਆਪਣੇ ਜਲੰਧਰ ਤੋਂ ਤਿੰਨ ਕੁ ਘੰਟੇ ਦੇ ਅਰਾਊਂਡ ਆਪਾਂ ਨੂੰ ਲੱਗ ਗਿਆ ਟਾਈਮ। ਜਿੰਨਾ ਕੁ ਟਾਈਮ ਆਪਾਂ ਨੂੰ ਮਾਤਾ ਚਿੰਤਪੁਰਨੀ ਜਾਣ ਨੂੰ ਲੱਗਦਾ ਹੁੰਦਾ, ਤੇ ਉਹਨਾਂ ਕੀ ਲੱਗਾ ਇੱਥੇ ਵੀ। ਤੇ ਫਸਟ ਟਾਈਮ ਆਇਆ ਸੀਗਾ, ਆਏ ਵੀ ਹੌਲੀ ਹੌਲੀ ਸੀਗੇ, ਕੋਈ ਏਡੀ ਕਾਹਲੀ ਨਹੀਂ ਕੀਤੀ ਆਪਾਂ। ਤੇ ਵਿਊ ਚੈੱਕ ਕਰੋ ਤੁਸੀਂ ਬਾਹਰਲੀ ਸਾਈਡ ਤੋਂ, ਤੇ ਉੱਧਰਲੀ ਸਾਈਡ ਤਲਵਾੜਾ ਆ, ਤੇ ਦੇਖ ਸਕਦੇ ਤੁਸੀਂ ਪਹਾੜੀ ਇਲਾਕਾ ਉੱਧਰਲੀ ਸਾਈਡ ਵੀ ਆ। ਤੇ ਇਹ ਹਜੇ ਆਪਾਂ ਪੰਜਾਬ 'ਚ ਹੀ ਖੜ੍ਹੇ ਆ, ਤੇ ਇਹ ਸਾਰਾ ਪੰਜਾਬ ਆ। ਤੇ ਇਹ ਸਾਹਮਣੇ ਆ ਜੀ ਲੰਗਰ ਹਾਲ ਗਗਨ ਜੀ ਦੇ ਟਿੱਲੇ ਦਾ। ਅੱਜ ਆਪਾਂ ਪਹੁੰਚ ਗਏ ਆ ਜੀ ਪੰਜਾਬ ਦੇ ਸਭ ਤੋਂ ਉੱਚੇ ਮੰਦਿਰ ਤੇ, ਗਗਨ ਜੀ ਦੇ ਟਿੱਲੇ ਤੇ। ਇਹ ਸਾਹਮਣੇ ਆ ਜੀ ਮੰਦਿਰ ਗਗਨ ਜੀ ਦਾ ਟਿੱਲਾ, ਜੋ ਦਸੂਹਾ ਦੇ ਵਿੱਚ ਆ, ਤੇ ਕਾਫੀ ਮਾਨਤਾ ਇਸ ਮੰਦਿਰ ਦੀ। ਤੇ ਹੁਣ ਮੇਲਾ ਚੱਲਦਾ ਹਟਿਆ ਇੱਥੇ, ਸਾਵਣ ਮੇਲਾ ਚੱਲਦਾ ਸੀਗਾ ਇੱਥੇ, ਤੇ ਅਸੀਂ ਲੇਟ ਹੋ ਗਏ, ਤੇ ਅਸੀਂ ਕਾਫੀ ਦਿਨ ਬਾਅਦ ਆਏ ਆ। ਤੇ ਇਹ ਸਾਰਾ ਥੱਲੇ ਦਸੂਹਾ ਸ਼ਹਿਰ ਆ, ਇੱਧਰਲੀ ਸਾਈਡ ਤੇ ਇੱਧਰਲੀ ਸਾਈਡ ਦੇਖ ਸਕਦੇ ਤੁਸੀਂ। ਜੋ ਤੁਹਾਨੂੰ ਇੱਥੋਂ ਹਾਈਟ ਤੋਂ ਨਜ਼ਰ ਆਉਂਦਾ, ਇਹ ਸਾਰਾ ਦਸੂਹਾ ਸ਼ਹਿਰ ਆ। ਛੋਟੇ ਛੋਟੇ ਜਿਹੜੇ ਘਰ ਨਜ਼ਰ ਆਉਂਦੇ ਆ, ਛੋਟੇ ਛੋਟੀਆਂ ਬਿਲਡਿੰਗਾਂ, ਇਹ ਸਾਰੇ ਖੱਤੇ ਦਰਖਤ, ਇਹ ਸਾਰੇ ਦਸੂਹਾ ਸ਼ਹਿਰ ਦੇ ਵਿੱਚ ਆ ਜੀ। ਤੇ ਆਪਾਂ ਆਏ ਸੀਗੇ ਉੱਧਰਲੀ ਸਾਈਡ ਤੋਂ, ਦਸੂਹਾ ਤੋਂ ਗਗਨ ਜੀ ਦੇ ਟਿੱਲੇ ਤੇ। ਤੇ ਦੇਖੋ ਤੁਸੀਂ ਕਿੰਨੀ ਜ਼ਿਆਦਾ ਹਾਈਟ ਤੇ ਇਹ ਮੰਦਿਰ ਆ। ਪੰਜਾਬ ਦਾ ਸਭ ਤੋਂ ਜ਼ਿਆਦਾ ਉੱਚਾ ਮੰਦਿਰ ਆ ਇਹ ਸ਼ਿਵ ਮਹਾਰਾਜ ਜੀ ਦਾ। ਮੈਂ ਤੁਹਾਨੂੰ ਥੱਲਿਓਂ ਦੱਸਦਾ ਸੀ ਨਾ ਵੀ ਉਹ ਟਾਵਰ ਆ, ਉੱਥੇ ਮੰਦਿਰ ਤੇ ਜਾਣਾ, ਤੇ ਆਹ ਟਾਵਰ ਦੀ ਮੈਂ ਗੱਲ ਕਰਦਾ ਸੀਗਾ। ਇਹ ਟਾਵਰ ਆ ਤੇ ਆਹ ਮੰਦਿਰ ਆ ਗਗਨ ਜੀ ਦਾ ਟਿੱਲਾ। ਤੇ ਥੱਲਿਓਂ ਤੁਹਾਨੂੰ ਮੈਂ ਇਹ ਦਿਖਾਉਂਦਾ ਸੀਗਾ ਵੀ ਉਹ ਟਾਵਰ ਤੇ ਆਪਾਂ ਜਾਣਾ ਆ। ਤੇ ਜਿਹੜਾ ਸਰੂਪ ਸੀਗਾ ਤੁਹਾਨੂੰ ਦਿਖਾਉਂਦਾ ਮੈਂ ਸ਼ਿਵ ਮਹਾਰਾਜ ਜੀ ਦਾ, ਤੇ ਉਹ ਸਾਹਮਣੇ ਆ। ਇੱਥੇ ਆ ਕੇ ਅੱਧ ਹੋ ਜਾਂਦਾ ਵਾ ਪੌੜੀਆਂ ਦਾ। ਤੇ ਗਰਮੀ ਇੰਨੀ ਕੁ ਜ਼ਿਆਦਾ ਲੱਗਦੀ ਪਈ ਨਾ, ਜਿੰਨਾ ਜ਼ਿਆਦਾ ਹਾਈਟ ਤੇ ਆਈ ਜਾਂਦੇ ਆ ਉਨੀ ਗਰਮੀ ਜ਼ਿਆਦਾ ਹੋ ਗਈ, ਤੇ ਇੰਨੀ ਕੁ ਗਰਮੀ ਜ਼ਿਆਦਾ ਹੋ ਗਈ ਸਾਰੇ ਭਿੱਜ ਗਏ ਅਸੀਂ। ਤੇ ਦੇਖ ਸਕਦੇ ਤੁਸੀਂ ਸੰਗਤਾਂ ਕਾਫੀ ਆਈਆਂ ਹੋਈਆਂ ਆ, ਫੋਟੋਗ੍ਰਾਫੀ ਵੀਡੀਓਗ੍ਰਾਫੀ ਕਰਦੇ ਪਏ ਆ ਸੰਗਤਾਂ ਵੀ। ਤੇ ਰਸ਼ ਤੁਸੀਂ ਇੱਧਰਲੀ ਸਾਈਡ ਵੀ ਦੇਖ ਸਕਦੇ ਆ, ਉਹ ਸਾਹਮਣੇ ਵਿਊ ਪੁਆਇੰਟ ਆ, ਇੱਧਰ ਪੰਘੂੜੇ ਵਗੈਰਾ ਲੱਗੇ ਹੋਏ ਆ।
ਤੇ ਉਧਰ ਪੀਂਘਾਂ ਵੀ ਕਾਫੀ ਪਈਆਂ ਪਿੱਪਲਾਂ ਤੇ, ਕਿਉਂਕਿ ਤੀਆਂ ਦਾ ਮੇਲਾ ਵੀ ਚੱਲਦਾ ਸੀਗਾ ਤੇ ਹੋ ਸਕਦਾ ਵੀ ਇੱਥੇ ਮੇਲਾ ਲੱਗਾ ਹੋਵੇ ਤੀਆਂ ਦਾ। ਤੇ ਆਪਾਂ ਲੇਟ ਹੋ ਗਏ ਤੇ ਅਗਲੀ ਵਾਰੀ ਨੂੰ ਦੇਖਾਂਗੇ ਥੋੜ੍ਹਾ ਜਿਹਾ ਸਾਵਣ ਦੇ ਮਹੀਨੇ ਦੇ ਪਹਿਲਾਂ ਪਹਿਲਾਂ ਹੀ ਟਾਈਮ ਤੇ, ਤੇ ਮੇਲੇ ਦੇ ਪਹਿਲੇ ਪਹਿਲੇ ਹੀ ਇੱਕ ਵਾਰੀ ਪਹਿਲਾਂ ਤੇ ਇੱਕ ਵਾਰੀ ਮੇਲੇ ਦੇ ਵਿੱਚ ਆ ਕੇ ਦਰਸ਼ਨ ਕਰਾਵਾਂਗੇ ਗਗਨ ਜੀ ਦੇ ਟਿੱਲੇ ਦੇ। ਜੀ ਮੰਦਿਰ ਗਗਨ ਜੀ ਦਾ ਟਿੱਲਾ, ਤੇ ਆਪਾਂ ਅੱਜ ਆਏ ਸੀਗੇ ਗਗਨ ਜੀ ਦੇ ਟਿੱਲੇ ਤੇ, ਤੇ ਜਸਟ ਇਹਦੇ ਥੱਲੇ ਹੀ ਲੰਗਰ ਹਾਲ ਆ। ਤੇ ਇਸ ਟਾਈਮ ਕੜੀ ਚਾਵਲ ਦਾ ਲੰਗਰ ਚੱਲ ਰਿਹਾ ਇੱਥੇ, ਤੇ ਲੰਗਰ ਛਕ ਕੇ ਹਟੇ ਸੀਗੇ ਤੇ ਹੁਣ ਚੱਲਦੇ ਹਾਂ ਥੱਲੜੀ ਸਾਈਡ ਤੇ, ਕਿਉਂਕਿ ਉਧਰਲੀ ਸਾਈਡ ਵਿਊ ਪੁਆਇੰਟ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਉਧਰ ਵੀ ਜੀ ਗਗਨ ਜੀ ਦੇ ਟਿੱਲੇ ਦਾ ਰਸੋਈ ਘਰ ਦੇਖ ਸਕਦੇ ਤੁਸੀਂ, ਇੱਥੇ ਪ੍ਰਸ਼ਾਦ ਬਣਦਾ ਜੋ ਵੀ ਲੰਗਰ ਹਾਲ 'ਚ ਚੱਲਦਾ ਵਾ, ਤੇ ਇਹ ਸਾਰੀ ਮੇਕਿੰਗ ਇੱਥੇ ਹੁੰਦੀ ਆ। ਤੇ ਉਹ ਸਾਹਮਣੇ ਲੰਗਰ ਹਾਲ ਤੇ ਗਗਨ ਜੀ ਦੇ ਟਿੱਲੇ ਦੇ ਮੰਦਿਰ ਦੇ ਥੱਲੇ ਤੁਸੀਂ ਦੇਖੋ ਇਹ ਲੰਗਰ ਹਾਲ ਆ। ਤੇ ਲੰਗਰ ਹਾਲ ਤੋਂ ਜਸਟ ਜਦੋਂ ਤੁਸੀਂ ਲੰਗਰ ਖਾ ਕੇ ਬਾਹਰ ਨਿਕਲੋਗੇ ਤੇ ਜਸਟ ਉਹਦੇ ਸਾਹਮਣੇ ਹੀ ਇਹ ਆ ਜੀ ਚਾਹ ਵਾਲਾ ਹਾਲ, ਤੇ ਉੱਥੇ ਸਾਹਮਣੇ ਕੇਤਲੀ ਪਈ ਹੋਣੀ ਐਂਟਰਸ ਤੇ ਉਹ ਸਾਹਮਣੇ, ਤੇ ਉੱਥੋਂ ਕੇਤਲੀ 'ਚ ਉੱਥੇ ਚਾਹ ਪਈ ਹੁੰਦੀ ਤੇ ਉੱਥੋਂ ਚਾਹ ਪਾ ਕੇ ਤੇ ਤੁਸੀਂ ਇਸ ਲੰਗਰ 'ਚ ਹਾਲ 'ਚ ਬਹਿ ਕੇ ਛਕ ਸਕਦੇ ਆ। ਤੇ ਇੱਥੇ ਪੱਖੇ ਵਗੈਰਾ ਲੱਗੇ ਆ, ਤੇ ਜਿੰਨੀ ਗਰਮੀ ਸੀਗੀ ਬਾਹਰ ਕਾਫੀ ਲੱਗਦੀ ਸੀਗੀ, ਤੇ ਪੱਖਾ ਚਲਾ ਕੇ ਅਸੀਂ ਦਸ ਮਿੰਟ ਇੱਥੇ ਆਰਾਮ ਕੀਤਾ ਤੇ ਨਾਲੇ ਆਪਣਾ ਫੋਨ ਚਾਰਜ ਕਰ ਲਿਆ ਸੀਗਾ। ਤੇ ਤੁਸੀਂ ਇੱਥੇ ਰੁਕ ਸਕਦੇ ਆ। ਤੇ ਜਦੋਂ ਵੀ ਤੁਸੀਂ ਮੰਦਿਰ ਨੂੰ ਮੱਥਾ ਟੇਕ ਕੇ ਤੇ ਬੈਕ ਸਾਈਡ ਆਉਣਾ ਵਾ, ਤੇ ਇੱਧਰਲੀ ਸਾਈਡ ਆ ਜੋਤਿਸ਼ ਕੇਂਦਰ, ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਕਾ ਟਿੱਲਾ, ਪੁਜਾਰੀ ਤੇ ਉਪਦੇਸ਼ ਸ਼ਾਸਤਰੀ ਤੇ ਜੋਤਿਸ਼ ਕੇਂਦਰ ਇੱਧਰ ਆ ਜੀ। ਤੇ ਇਹਦੇ ਜਸਟ ਸਾਹਮਣੇ ਤੁਸੀਂ ਦੇਖ ਸਕਦੇ ਆ। ਤੇ ਤੁਹਾਨੂੰ ਇੱਥੇ ਕੋਈ ਮੋਬਾਇਲ ਜਿੱਦਾਂ ਤੁਹਾਡੇ ਚਾਰਜਰ ਕਰਨ ਦੀ ਕੋਈ ਦਿੱਕਤ ਨਹੀਂ ਆਉਣੀ, ਤੇ ਮੋਬਾਇਲ ਚਾਰਜਰ ਕਰੋ ਜੀ ਆਪਣੀ ਜ਼ਿੰਮੇਵਾਰੀ ਤੇ, ਚਾਰਜ your mobile. ਤੇ ਇਹਦੇ ਉੱਪਰ ਹੀ ਇੱਕ ਜਸਟ ਬੋਰਡ ਲੱਗਾ, ਪ੍ਰਾਚੀਨ ਸ਼ਿਵ ਮੰਦਿਰ ਪ੍ਰਬੰਧਕ ਸਭਾ ਗਗਨ ਜੀ ਕਾ ਟਿੱਲਾ ਕੀ ਤਰਫ ਸੇ ਮੁਫਤ ਮੈਡੀਕਲ ਸਹਾਇਤਾ ਰਵਿਵਾਰ ਔਰ ਸੋਮਵਾਰ ਕੋ, ਦਵਾਈਆਂ ਵੀ ਮੁਫਤ ਦੀ ਜਾਏਗੀ। ਤੇ ਇਹ ਜ਼ਰੂਰੀ ਨੋਟ ਸੀਗਾ, ਆਪਾਂ ਤੁਹਾਨੂੰ ਇਸ ਲਈ ਇਹਦੀ ਸਲਾਹ ਦਿੱਤੀ ਇੱਕ ਇਹਦੀ ਦਵਾਈਆਂ ਦੀ। ਤੇ ਅੱਜ ਜਦੋਂ ਵੀ ਤੁਸੀਂ ਆ ਕੇ ਇੱਥੇ ਆਪਣਾ ਫੋਨ ਵਗੈਰਾ ਚਾਰਜ ਕਰ ਸਕਦੇ ਆ, ਕੋਈ ਚਾਰਜਸ ਨਹੀਂ ਗੇ ਇਹਦੇ ਵਿੱਚ, ਜਿੱਦਾਂ ਤੁਸੀਂ ਫੋਨ ਚਾਰਜ ਕਰਨਾ ਇਹਦਾ ਚਾਰਜਸ ਦੇਣੇ ਪਏ, ਬਿਲਕੁਲ ਫ੍ਰੀ ਆ ਤੁਹਾਡੇ ਲਈ, ਕੋਈ ਦਿੱਕਤ ਨਹੀਂ ਆਣੀ ਤੁਹਾਨੂੰ। ਇਹ ਜਸਟ ਗਗਨ ਜੀ ਦੇ ਟਿੱਲੇ ਤੋਂ ਇੱਦਾਂ ਦਰਸ਼ਨ ਉੱਪਰੋਂ ਕਰਕੇ ਮੰਦਿਰ ਤੋਂ, ਤੇ ਆਹ ਐਂਟਰੈਂਸ ਬੈਕ ਸਾਈਡ ਆਉਂਦੀ ਆ, ਤੇ ਇੱਧਰ ਦੀ ਆ ਕੇ ਤੇ ਬੈਕ ਸਾਈਡ ਬਹਿ ਕੇ ਤੁਸੀਂ ਇੱਥੇ ਆਪਣਾ ਫੋਨ ਚਾਰਜ ਕਰ ਸਕਦੇ ਆ ਜੀ। ਇਹ ਆ ਜੀ ਮੰਦਿਰ ਗਗਨ ਜੀ ਦਾ ਟਿੱਲਾ, ਦਰਸ਼ਨ ਕਰਕੇ ਆ ਗਏ ਸੀਗੇ ਤੇ ਦਰਸ਼ਨ ਬਹੁਤ ਸੋਹਣੇ ਹੋ ਗਏ, ਬਹੁਤ ਜ਼ਿਆਦਾ ਸੋਹਣੇ, ਕਿਉਂਕਿ ਰੋਕ ਟੋਕ ਹੈ ਨਹੀਂ ਮੰਦਿਰ ਦੇ ਵਿੱਚ, ਤੇ ਦਰਸ਼ਨ ਖੁੱਲ੍ਹੇ ਹੋ ਗਏ ਸੀਗੇ। ਤੇ ਐਨ ਆਰਾਮ ਨਾਲ ਲੰਗਰ ਛਕ ਕੇ ਚਾਹ ਵਗੈਰਾ ਪੀ ਕੇ ਤੇ ਹੁਣ ਆ ਗਏ ਸੀਗੇ ਆਪਾਂ ਬੈਕ ਸਾਈਡ, ਜਿੱਧਰ ਮੰਦਿਰ ਦਾ ਵਿਊ ਪੁਆਇੰਟ ਆ। ਤੇ ਇਹ ਸਾਹਮਣੇ ਆ ਜੀ ਮੰਦਿਰ ਦਾ ਵਿਊ ਪੁਆਇੰਟ, ਤੇ ਤੀਆਂ ਦੇ ਮੇਲੇ ਦਾ ਕਰਕੇ ਤੁਸੀਂ ਦੇਖ ਸਕਦੇ ਆ। ਤੇ ਮਹਿੰਦੀਆਂ ਦੇ ਸਟਾਲ ਵੀ ਲੱਗੇ ਹੋਏ ਆ ਇੱਥੇ, ਤੇ ਪੰਘੂੜੇ ਵਗੈਰਾ ਉੱਧਰਲੀ ਸਾਈਡ ਲੱਗੇ ਆ, ਉਹ ਵੀ ਤੁਹਾਨੂੰ ਦਿਖਾ ਕੇ ਆਉਂਦੇ ਆਪਾਂ। ਤੇ ਇੱਧਰਲੀ ਸਾਈਡ ਆ ਮਹਿੰਦੀਆਂ ਦੇ ਸਟਾਲ ਆ।
ਇੱਥੇ ਆ, ਇੱਥੇ ਇੱਧਰਲੀ ਸਾਈਡ ਵੀ ਤੇ ਇੱਕ ਇੱਧਰਲੀ ਸਾਈਡ ਵੀ, ਤੇ ਇਹ ਇੱਥੇ ਪੀਂਘਾਂ ਪਈਆਂ ਹੋਈਆਂ ਦੇਖ ਸਕਦੇ ਤੁਸੀਂ। ਤੇ ਇਹ ਤੀਆਂ ਦੇ ਮੇਲੇ ਦੀ ਤਿਆਰੀ ਲੱਗਦੀ ਸ਼ਾਇਦ, ਕਿਉਂਕਿ ਆਪਾਂ ਤਾਂ ਲੇਟ ਹੋ ਗਏ, ਬਟ ਅੱਗੇ ਤੋਂ ਧਿਆਨ ਰੱਖਾਂਗੇ ਕਿ ਪਹਿਲੋਂ ਐਕਸਪਲੋਰ ਕਰਾਂਗੇ ਇਹਨੂੰ ਮੇਲੇ ਤੇ, ਜਾਂ ਐਕਸਪਲੋਰ ਕਰਾਂਗੇ ਜਾਂ ਪਹਿਲੋਂ ਆਇਆ ਕਰਾਂਗੇ।
ਹਾਂਜੀ, ਆਪਾਂ ਗਗਨ ਜੀ ਦੇ ਟਿੱਲੇ ਤੇ ਆਏ ਸੀਗੇ ਤੇ ਆਪਾਂ ਵਲੌਗ ਬਣਾ ਕੇ ਜਸਟ ਮੰਦਿਰ ਤੋਂ ਬਾਹਰ ਆਏ ਸੀਗੇ ਸ਼ੂ ਪਾ ਕੇ, ਤੇ ਇੱਧਰ ਭਾਈ ਹੁਣੀ ਟੱਕਰੇ ਸੀ ਆਪਾਂ ਨੂੰ। ਭਾਈ ਕਿੱਥੋਂ ਆਪਾਂ?
ਆਪਾਂ ਭਾਈ ਸੁਲਤਾਨਪੁਰ ਲੋਧੀ ਤੋਂ।
ਤੇ ਆਪਣੇ ਭਾਈ ਗਵਾਂਢੀ ਆ, ਆਪਾਂ ਨਕੋਦਰ ਆ ਤੇ ਭਾਈ ਹੁਣੀ ਸੁਲਤਾਨਪੁਰ ਲੋਧੀ ਤੋਂ। ਭਾਈ ਕੀ ਚੈਨਲ ਆਪਣਾ YouTube ਤੇ?
ਆਪਣਾ ਭਾਈ ਮਿਲਨਦੀਪ ਰਾਈਡਰ ਦੇ ਨਾਮ ਤੇ।
ਤੇ ਮਿਲਨਦੀਪ ਰਾਈਡਰ ਭਾਈ ਦਾ ਚੈਨਲ ਆ, ਤੇ ਭਾਈ ਹੁਣੀ ਵੀ ਕਾਫੀ ਟਾਈਮ ਤੋਂ YouTube ਤੇ ਵਰਕ ਕਰ ਰਹੇ ਆ, ਬਹੁਤ ਜ਼ਿਆਦਾ ਕੰਮ ਕਰ ਰਹੇ ਆ, ਤੇ ਮਿਹਨਤ ਕਰਕੇ ਭਾਈ ਹੁਣਾਂ ਨੇ ਬਾਰਾਂ ਤੇਰਾਂ ਚੌਦਾਂ ਦੇ ਅਰਾਊਂਡ ਤੇ ਆਪਣੇ ਸਬਸਕ੍ਰਿਪਸ਼ਨ ਕਰ ਲਏ ਆ, ਤੇ ਕਾਫੀ ਵੀਡੀਓ ਵਾਇਰਲ ਹੁੰਦੀਆਂ ਭਾਈ ਹੁਣਾਂ ਦੀਆਂ ਹੁਣ। ਤੇ ਭਾਈ ਹੁਣੀ ਬਾਹਰ ਆਏ ਸੀ ਤੇ ਮੈਂ ਜਸਟ ਬਲੌਗ ਬਣਾਉਂਦਾ ਬਾਹਰ ਆਉਣ ਡਿਆ ਸੀਗਾ, ਤੇ ਭਾਈ ਹੁਣਾਂ ਨੇ ਮੈਨੂੰ ਦੇਖਿਆ ਤੇ ਆਵਾਜ਼ ਮਾਰ ਲਈ। ਭਾਈ ਕਹਿੰਦੇ ਵਲੌਗ ਬਣਾਉਣਾ, ਮੈਂ ਕਿਹਾ ਹਾਂਜੀ ਵਲੌਗ ਬਣਾਉਣਾ। ਤੇ ਭਾਈ ਹੁਣਾਂ ਨੇ ਮੈਨੂੰ ਹਜੇ ਇੰਨਾ YouTube ਬਾਰੇ ਨਹੀਂ ਨੌਲੇਜ ਸੀ, ਤੇ ਥੋੜ੍ਹਾ ਜਿਹਾ ਭਾਈ ਹੁਣਾਂ ਨੇ ਸਮਝਾਇਆ YouTube ਬਾਰੇ ਵੀ ਇੱਦਾਂ ਇੱਦਾਂ ਕਰਕੇ, ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਤੇਰੇ ਚਾਰ ਸੌ ਹਵਰ ਘੰਟੇ ਦਾ ਟਾਈਮ ਹੋ ਗਿਆ ਪੂਰਾ, ਤੇ ਹੁਣ ਤੂੰ ਆਪਦੇ ਸਬਸਕ੍ਰਿਪਸ਼ਨ ਜਿਹੜੇ ਤੇਰੇ ਦੋ ਸੌ ਰਹਿ ਗਿਆ ਵਾ ਤੇ ਉਹਨਾਂ ਨੂੰ ਪੂਰਾ ਕਰ ਤੇ ਤੇਰਾ ਪੇਜ ਮੋਨੋਟਾਈਜੇਸ਼ਨ ਹੋ ਸਕਦਾ। ਤੇ ਬਾਕੀ ਭਾਈ ਉਹਨਾਂ ਨੂੰ ਮਿਲ ਕੇ ਬਹੁਤ ਸੋਹਣਾ ਲੱਗਾ, ਤੇ ਮਿਹਰਬਾਨੀ ਭਾਈ ਇੰਨਾ ਦੱਸਣ ਲਈ।
ਹਾਂਜੀ ਹਾਂਜੀ, ਓਕੇ ਭਾਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਚਲੋ ਦੇਖਦੇ ਹਾਂ ਜੀ ਅੱਗੇ ਤੇ ਕਰਦੇ ਹਾਂ ਦਰਸ਼ਨ, ਤੇ ਬਣੇ ਰਹੋ ਜੀ ਵਲੌਗ 'ਚ।
ਤੇ ਆਪਾਂ ਇਸ ਵਿਊ ਪੁਆਇੰਟ ਤੋਂ ਇੱਧਰ ਜਿਹੜਾ ਤੁਹਾਨੂੰ ਗੱਡੀਆਂ ਦਾ ਦੱਸਿਆ ਸੀਗਾ, ਤੇ ਇਹ ਸਾਹਮਣੇ ਗੱਡੀਆਂ ਆ, ਪੰਜਾਹ ਰੁਪਈਏ ਅਪ ਐਂਡ ਡਾਊਨ ਦੇ ਆ, ਤੇ ਇੱਕ ਪਰਸਨ ਦੇ ਇੱਕ ਜਣੇ ਦੇ ਪੰਜਾਹ ਰੁਪਈਏ ਲੈਂਦੇ ਆ। ਤੇ ਇੱਥੇ ਤੱਕ ਇਹ ਗੱਡੀ ਆ ਜਾਂਦੀ ਆ, ਤੇ ਇੱਥੋਂ ਆਹ ਮੰਦਿਰ ਆ ਸਾਹਮਣੇ, ਇੱਥੋਂ ਵਾਕ ਕਰਕੇ ਮਸੀਂ ਸੌ ਮੀਟਰ ਦੀ ਦੂਰੀ ਆ ਤੇ ਤੁਸੀਂ ਦਰਸ਼ਨ ਕਰ ਸਕਦੇ ਆ। ਤੇ ਕੋਈ ਐਡਾ ਔਖਾ ਨਹੀਂ ਹੋ ਸਕਦਾ, ਜਿੱਦਾਂ ਬਜ਼ੁਰਗ ਬੰਦੇ ਕੋਈ ਨਹੀਂ ਚੜ੍ਹ ਸਕਦੇ ਜਾਂ ਜਿਨ੍ਹਾਂ ਨੂੰ ਨਹੀਂ ਚੜ੍ਹਾਈ ਹੁੰਦੀ ਆ, ਪ੍ਰੋਬਲਮ ਆਉਂਦੀ ਚੜ੍ਹਨ 'ਚ, ਤੇ ਤੁਸੀਂ ਗੱਡੀ ਦੇ ਵਿੱਚ ਆ ਸਕਦੇ ਆ। ਤੇ ਪੰਜਾਹ ਰੁਪਈਏ ਇੱਕ ਪਰਸਨ ਦੇ ਲੈਂਦੇ ਆ ਇਹ, ਤੇ ਅਪ ਐਂਡ ਡਾਊਨ ਦੋਨਾਂ ਸਾਈਡਾਂ ਦੇ, ਤੇ ਕਰ ਸਕਦੇ ਆ ਦਰਸ਼ਨ। ਤੇ ਇਹਦੇ ਜਸਟ ਆ ਕੇ ਤੇ ਇੱਥੇ ਤੁਹਾਨੂੰ ਬਾਥਰੂਮ ਦੀ ਮੇਲ ਫੀਮੇਲ ਦੋਨਾਂ ਦੀ ਸੁਵਿਧਾ ਵੀ ਇੱਥੇ ਮਿਲ ਸਕਦੀ ਆ। ਉਹ ਸਾਹਮਣੇ ਇੱਕ ਮੇਲ ਆ, ਇੱਕ ਫੀਮੇਲ ਵਾਸ਼ਰੂਮ ਤੁਸੀਂ ਯੂਜ਼ ਕਰ ਸਕਦੇ ਆ। ਤੇ
ਹਾਂਜੀ, ਆਪਾਂ ਅੱਜ ਆਏ ਸੀਗੇ ਜੀ ਗਗਨ ਜੀ ਦੇ ਟਿੱਲੇ ਤੇ, ਜੋ ਕਿ ਤੁਸੀਂ ਮੇਰੇ ਮਗਰ ਦੇਖ ਸਕਦੇ ਆ ਮੰਦਿਰ। ਬਹੁਤ ਹੀ ਸੋਹਣੀ ਸਟਰਕਚਰ ਹੈ ਇਸ ਮੰਦਿਰ ਦੀ। ਤੇ ਇਹਦਾ ਇਤਿਹਾਸ ਇੱਦਾਂ ਆ ਜੀ ਕਿ ਪਾਂਡਵਾਂ ਦੇ ਅਗਿਆਤਵਾਸ ਦੌਰਾਨ ਤੇ ਪਾਂਡਵ ਇੱਧਰ ਆਏ ਸੀਗੇ ਤੇ ਉਹਨਾਂ ਨੇ ਇਸ ਥਾਂ ਤੇ ਆ ਕੇ ਭਗਵਾਨ ਸ਼ਿਵ ਮਹਾਰਾਜ ਜੀ ਦੀ ਤਪੱਸਿਆ ਕੀਤੀ ਸੀਗੀ, ਕਿਉਂਕਿ ਭਗਤੀ ਕੀਤੀ ਸੀਗੀ। ਤੇ ਇੱਥੇ ਦਾ ਜਿਹੜਾ ਗਗਨ ਜੀ ਦਾ ਟਿੱਲਾ ਨਾਮ ਪਿਆ ਇਹਦਾ, ਤੇ ਉਹ ਇੱਥੇ ਦਾ ਇੱਕ ਲੋਕਲ ਰਾਜਾ ਸੀਗਾ ਤੇ ਉਹਨਾਂ ਦੇ ਕੋਈ ਬੇਟਾ ਜਾਂ ਬੇਟੀ ਨਹੀਂ ਸੀਗੀ, ਤੇ ਉਹਨਾਂ ਨੇ ਇਸ ਮੰਦਿਰ ਦੇ ਬਾਰੇ ਕਾਫੀ ਪ੍ਰਸ਼ੰਸਾ ਸੁਣੀ, ਕਾਫੀ ਇਸ ਮੰਦਿਰ ਦੇ ਬਾਰੇ ਸੁਣਿਆ। ਤੇ ਜਦੋਂ ਉਹ ਇਸ ਮੰਦਿਰ ਤੇ ਆਏ, ਉਹਨਾਂ ਨੇ ਆ ਕੇ ਇੱਥੇ ਮੰਨਤ ਮੰਗੀ ਕਿ ਮੇਰੇ ਬੇਟਾ ਜਾਂ ਬੇਟੀ ਹੋ ਜਾਵੇ, ਤੇ ਉਹਨਾਂ ਦੀ ਇੱਕ ਬੇਟੀ ਹੋਈ ਤੇ ਉਹਨਾਂ ਨੇ ਉਸ ਦਾ ਨਾਮ ਰੱਖਿਆ ਸੀਗਾ ਗਗਨ। ਤੇ ਜੋ ਕਿ ਉਹ ਇਸ ਮੰਦਿਰ ਦੇ ਨਾਲ ਸੰਬੰਧ ਸੀਗਾ ਕਿਉਂਕਿ ਉਹਨਾਂ ਦਾ, ਤੇ ਉਹਨਾਂ ਨੇ ਗਾਂਹ ਜਾ ਕੇ ਇਸ ਮੰਦਿਰ ਦਾ ਨਾਮ ਹੀ ਗਗਨ ਜੀ ਦਾ ਟਿੱਲਾ ਰੱਖ ਦਿੱਤਾ ਸੀਗਾ। ਤੇ ਇਸ ਮੰਦਿਰ ਤੇ ਤੁਸੀਂ ਜਦੋਂ ਆਉਂਗੇ, ਇਸ ਮੰਦਿਰ ਦੀ ਥੱਲਿਓਂ ਦੂਰੀ ਰਹਿ ਗਈ ਆ ਜੀ ਇੱਕ ਕਿਲੋਮੀਟਰ ਦੀ, ਇੱਕ ਕਿਲੋਮੀਟਰ ਦੇ ਅਰਾਊਂਡ ਹੈਗੀ ਆ। ਤੇ ਇਹਦੀਆਂ ਸੱਤ ਸੌ ਬਾਹਠ ਪੌੜੀਆਂ ਵੀ ਆ। ਤੇ ਤੁਸੀਂ ਜਦੋਂ ਗੱਡੀ ਵਿੱਚ ਵੀ ਆਉਣਾ ਵਾ, ਤੁਹਾਨੂੰ ਮੈਂ ਥੱਲੇ ਵੀ ਦੱਸਿਆ ਸੀਗਾ ਵਲੌਗ 'ਚ, ਜਦੋਂ ਵੀ ਤੁਸੀਂ ਆਉਣਾ ਆ ਤੇ
ਇੱਕ ਸਾਈਡ ਹੈਗੀਆਂ ਪੌੜੀਆਂ ਤੇ ਦੂਸਰੀ ਸਾਈਡ ਗੱਡੀ ਲੱਗਦੀ ਆ, ਆਪਣੀ ਲੋਕਲ ਗੱਡੀਆਂ ਨਹੀਂ ਆਉਂਦੀਆਂ। ਇੱਥੇ ਵਾਲੀਆਂ ਜਿਹੜੀਆਂ ਗੱਡੀਆਂ ਆ ਇਹ ਮੰਦਿਰ ਦੇ ਟਰਸਟ ਦੀਆਂ, ਗਗਨ ਜੀ ਦੇ ਟਿੱਲੇ ਦੀਆਂ, ਤੇ ਉਹ ਥੱਲੇ ਖੜੀਆਂ ਹੁੰਦੀਆਂ ਤੇ ਉਹ ਆਪਾਂ ਨੂੰ ਬਿਠਾ ਲੈਂਦੇ ਉੱਥੋਂ ਕੀ ਪਰਚੀ ਦੇ ਦਿੰਦੇ ਆ। ਇੱਕ ਬੰਦੇ ਦਾ, ਇੱਕ ਪਰਸਨ ਦੇ ਪੰਜਾਹ ਰੁਪਈਏ ਆ ਤੇ ਦੋਨਾਂ ਸਾਈਡਾਂ ਦੇ ਉਹ ਲੈ ਲੈਂਦੇ ਆ, ਮੱਥਾ ਦਰਸ਼ਨ ਵੀ ਕਰਾਉਂਦੇ ਆ ਤੇ ਥੱਲੇ ਵੀ ਛੱਡ ਦਿੰਦੇ ਆ, ਤੇ ਇੱਕ ਪਰਸਨ ਦੇ ਪੰਜਾਹ ਰੁਪਈਏ ਲੈਂਦੇ ਉਹ। ਤੇ ਤੁਸੀਂ ਦੇਖ ਸਕਦੇ ਆ ਤੇ ਗਗਨ ਜੀ ਦੇ ਟਿੱਲੇ ਤੇ ਅੱਜ ਅਸੀਂ ਆਏ ਸੀਗੇ ਤੇ ਮੰਦਿਰ ਬਹੁਤ ਸੋਹਣਾ ਤੇ ਅੰਦਰੋਂ ਵੀ ਬਹੁਤ ਸੋਹਣਾ। ਤੇ ਇੱਥੇ ਜਿਹੜਾ ਸ਼ਿਵਲਿੰਗ ਸਥਾਪਿਤ ਕੀਤਾ ਆ ਤੇ ਉਹ ਸੰਗਮਰਮਰ ਦਾ, ਅੰਦਰ ਅਸੀਂ ਦੇਖਿਆ ਵੀ ਹੋਣਾ ਤੁਸੀਂ ਵਲੌਗ 'ਚ, ਤੇ ਅਸੀਂ ਵੀ ਦੇਖ ਕੇ ਆਏ ਸੀਗੇ।
ਚਾਂਦੀ ਜੜੀ।
ਤੇ ਸੰਗਮਰਮਰ ਦਾ ਵਾਈਟ ਕਲਰ ਦਾ ਸ਼ਿਵਲਿੰਗ ਆ, ਬਹੁਤ ਹੀ ਸੋਹਣਾ ਲੱਗਦਾ। ਤੇ ਮੰਦਿਰ ਵੀ ਸਟਰਕਚਰ ਇੰਨੀ ਕੁ ਸੋਹਣੀ ਆ ਤੇ ਇੰਨਾ ਕੁ ਆਕਰਸ਼ਿਤ ਕਰਦਾ ਆਪਣੇ ਵੱਲ ਨੂੰ ਮੰਦਿਰ, ਇਹ ਕਾਫੀ ਜ਼ਿਆਦਾ ਖਿੱਚ ਪਾਉਂਦਾ ਆ। ਤੇ ਮੰਦਿਰ ਦਾ ਉੱਪਰੋਂ ਵਿਊ ਵੀ ਕਾਫੀ ਜ਼ਿਆਦਾ ਸੋਹਣਾ ਹੈ ਤੇ ਚਾਰੇ ਪਾਸੇ ਇਹ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਤੇ ਵਿਊ ਇੰਨਾ ਕੁ ਜ਼ਿਆਦਾ ਸੋਹਣਾ ਲੱਗਦਾ ਨਾ ਇੱਥੇ ਆ ਕੇ, ਤੇ ਬਹੁਤ ਹੀ ਆਨੰਦ ਮਿਲਦਾ ਕਿ ਸਾਡਾ ਇੱਥੇ ਹਜੇ ਜਾਣ ਨੂੰ ਮਤਲਬ ਦਿਲ ਨਹੀਂ ਕਰਦਾ। ਤੇ ਅੱਗੇ ਇੱਕ ਯੂਟਿਊਬਰ ਵੀਰ ਆਪਾਂ ਨੂੰ ਟੱਕਰਿਆ ਸੀਗਾ, ਆਪਾਂ ਤੁਹਾਨੂੰ ਉਹਨਾਂ ਦੇ ਬਾਰੇ ਵੀ ਦੱਸਿਆ ਸੀਗਾ, ਕਿਉਂਕਿ ਮੈਂ ਵਲੌਗ ਸ਼ੂਟ ਕਰਦਾ ਸੀਗਾ ਤੇ ਉਹ ਵੀ ਵਿੱਚ ਆ ਗਏ ਸੀਗੇ। ਤੇ ਆਪਾਂ ਹੁਣ ਦੇਖਦੇ ਹਾਂ ਜੀ ਅੱਗੇ ਹੋਰ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ ਇੱਥੇ, ਤੇ ਬਣੇ ਰਹੋ ਜੀ ਵਲੌਗ 'ਚ। ਮਤਲਬ ਉਤਰਨ ਨੂੰ ਇੰਨਾ ਟਾਈਮ ਨਹੀਂ ਲੱਗਦਾ ਜਿੰਨਾ ਚੜ੍ਹਨ ਨੂੰ ਲੱਗਦਾ। ਚੜ੍ਹਨ ਨੂੰ ਮਤਲਬ ਵੀ ਸਾਨੂੰ ਵੀਹ ਤੋਂ ਪੰਦਰਾਂ ਤੋਂ ਵੀਹ ਮਿੰਟ ਲੱਗੇ ਸੀਗੇ ਤੇ ਉਤਰਨ ਨੂੰ ਤਾਂ ਮਸੀਂ ਪੰਜ ਮਿੰਟ ਹੀ ਲੱਗਦੇ ਆ, ਕਿਉਂਕਿ ਉਦੋਂ ਗਰਮੀ ਵੀ ਜ਼ਿਆਦਾ ਸੀਗੀ ਤੇ ਧੁੱਪ ਵੀ ਤਿੱਖੀ ਸੀਗੀ ਤੇ ਪਾਣੀ ਪੀ ਪੀ ਪਾਣੀ ਪੀ ਪੀ ਤਾਂ ਚੜ੍ਹੇ ਸੀਗੇ। ਤੇ ਹੁਣ ਤੁਸੀਂ ਦੇਖਿਓ ਤੇ ਮਿੰਟ ਪੰਜ ਨਹੀਂ ਲੱਗੇ, ਮਤਲਬ ਪੰਜ ਤੋਂ ਵੀ ਘੱਟ ਹੀ, ਦੋ ਤਿੰਨ ਮਿੰਟਾਂ 'ਚ ਅਸੀਂ ਤੇ ਅੱਧੇ ਰਸਤੇ ਕੋਲ ਆ ਗਏ ਸੀਗੇ ਜਿੱਥੇ ਸ਼ਿਵ ਭਗਵਾਨ ਜੀ ਦਾ ਸਰੂਪ ਆ। ਉਹ ਆ ਗਏ ਸੀਗੇ ਜੀ ਆਪਾਂ ਥੱਲੇ ਤੇ ਉਹ ਸਾਹਮਣੇ ਹਾਈਟ ਤੇ ਉਹ ਜਿਹੜਾ ਤੁਸੀਂ ਦੇਖ ਸਕਦੇ ਆ ਜਿੱਥੇ ਟਾਵਰ ਲੱਗਾ, ਇਹ ਆ ਜੀ ਮੰਦਿਰ ਗਗਨ ਜੀ ਦਾ ਟਿੱਲਾ ਤੇ ਜਿੱਥੇ ਆਪਾਂ ਦਰਸ਼ਨ ਕਰਕੇ ਆਏ ਆ। ਤੇ ਹੁਣ ਆਪਾਂ ਥੱਲੇ ਪਾਰਕਿੰਗ 'ਚ ਪੈਸਾ ਨੀਗਾ ਤੇ ਆਹ ਆਪਣੀ ਬਾਈਕ ਖੜੀ ਆ ਤੇ ਕੋਈ ਪੈਸਾ ਨੀਗਾ ਇੱਥੇ, ਫ੍ਰੀ ਆਫ ਕਾਸਟ ਆ ਇਹ। ਤੇ ਆਪਾਂ ਹੁਣ ਪਲਾਨ ਬਣਾਉਂਦੇ ਆ ਕਿਤੇ ਨਾ ਕਿਤੇ ਜਾਣ ਦਾ, ਤੇ ਹੁਣੇ ਹੀ ਤੁਹਾਨੂੰ ਸਸਪੈਂਸ ਕ੍ਰੀਏਟ ਕਰਕੇ ਦੱਸਾਂਗੇ ਕਿਤੇ ਜਾਣਾ ਕਿ ਘਰ ਨੂੰ ਵਾਪਸੀ ਆਉਣਾ, ਤੇ ਬਣੇ ਰਹੋ ਜੀ ਵਲੌਗ 'ਚ। ਹਾਂਜੀ, ਆਪਾਂ ਅੱਜ ਆਏ ਸੀਗੇ ਗਗਨ ਜੀ ਦੇ ਟਿੱਲੇ ਤੇ, ਤੇ ਜੋ ਕਿ ਤੁਹਾਨੂੰ ਆਪਾਂ ਉੱਪਰੋਂ ਦਿਖਾਇਆ ਸਾਰਾ ਮੰਦਿਰ ਵਿਊ ਤੇ ਅੰਦਰੋਂ ਕਰਾਏ ਮੰਦਿਰ ਦੇ ਦਰਸ਼ਨ। ਤੇ ਆਪਾਂ ਆ ਗਏ ਸੀਗੇ ਮੋਟਰਸਾਈਕਲ ਦੀ ਪਾਰਕਿੰਗ 'ਚ ਜਿੱਥੇ ਆਪਣੀ ਬਾਈਕ ਪਾਰਕਿੰਗ ਕੀਤੀ ਸੀਗੀ। ਤੇ ਮੰਦਿਰ ਬਹੁਤ ਸੋਹਣਾ ਲੱਗਦਾ, ਸਟਰਕਚਰ ਬਹੁਤ ਸੋਹਣਾ ਮੰਦਿਰ ਦਾ, ਤੇ ਇੱਥੋਂ ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਤੇ ਬਟ ਇੱਕ ਸਸਪੈਂਸ ਆ, ਤੁਹਾਨੂੰ ਨੈਕਸਟ ਵਲੌਗ 'ਚ ਸਸਪੈਂਸ ਦੇਣਾ ਉਹ, ਇਹਦੇ 'ਚ ਥੋੜ੍ਹਾ ਜਿਹਾ ਹਜੇ ਰਹਿਣ ਦਿੰਦੇ ਆ ਕਿਉਂਕਿ ਨੈਕਸਟ ਵਲੌਗ ਥੋੜ੍ਹਾ ਲੰਬਾ ਵੀ ਹੋਣਾ। ਆਪਾਂ ਚੱਲੇ ਸੀਗੇ ਕਿਤੇ ਤੇ ਤੁਹਾਨੂੰ ਹੁਣ ਦੱਸਦੇ ਆ ਆਪਾਂ ਕਿੱਥੇ ਚੱਲੇ ਸੀਗੇ, ਨੈਕਸਟ ਵਲੌਗ ਦੇਖ ਲਿਓ। ਤੇ ਆਪਣਾ ਅੱਜ ਦਾ ਇੱਥੇ ਵਲੌਗ ਹੁੰਦਾ ਜੀ ਖਤਮ। ਸਾਰਿਆਂ ਨੂੰ ਮੇਰੇ ਵੱਲੋਂ ਹਰ ਹਰ ਮਹਾਦੇਵ।